ਦੋ ਨੰਬਰ ਦੀ ਕਮਾਈ ਆਉਂਦੀ ਤਾਂ ਬੜੀ ਚੁੱਪ ਕਰਕੇ ਆ, ਲੇਕਿਨ ਨਿਕਲਦੀ ਬੜੀਆਂ ਚੀਕਾਂ ਮਾਰ-ਮਾਰ ਕੇ ਆ। ਤੁਸੀਂ ਵੇਖਿਆ ਨਾ ਕਿ ਕੁਝ ਲੋਕ ਜਦੋਂ ਦੋ ਨੰਬਰ ਦਾ ਪੈਸਾ ਕਮਾਉਂਦੇ ਨੇ, ਉਹਨਾਂ ਨੂੰ ਬੜਾ ਚਾਅ ਹੁੰਦਾ, ਬੜੀ ਖੁਸ਼ ਹੁੰਦੇ ਨੇ, ਤੇ ਜਿਵੇਂ ਜਿਵੇਂ ਉਹ ਪੈਸਾ ਕਮਾਈ ਜਾਂਦੇ ਨੇ ਤੇ ਉਹਨਾਂ ਨੂੰ ਇੱਕ ਮਹਿਸੂਸ ਹੁੰਦਾ ਕਿ ਲੋਕ ਤਾਂ ਸ਼ਦਾਈ ਨੇ, ਪੈਸਾ ਕਮਾਉਣਾ ਤੇ ਬਹੁਤ ਸੌਖਾ। ਲੇਕਿਨ ਜਦੋਂ ਤੁਹਾਡੇ ਵਰਗੇ ਸੱਜਣ ਕੁਝ ਕੁ ਸਾਲਾਂ ਬਾਅਦ ਵੇਖਦੇ ਨੇ ਕਿ ਦੋ ਨੰਬਰ ਦਾ ਜਿਹਨਾਂ ਲੋਕਾਂ ਨੇ ਪੈਸਾ ਕਮਾਇਆ ਸੀ, ਉਹਨਾਂ ਦੇ ਘਰ ਦੀ ਹਾਲਤ, ਉਹਨਾਂ ਦੇ ਪਰਿਵਾਰ ਦੀ ਹਾਲਤ, ਜਾਂ ਜਿਹੜੇ ਬੰਦੇ ਨੇ ਦੋ ਨੰਬਰ ਦਾ ਪੈਸਾ ਕਮਾਇਆ ਸੀ ਉਹਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੀਆਂ ਚੀਕਾਂ ਕਿੰਜ ਨਿਕਲਦੀਆਂ ਨੇ, ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਆ ਦੋ ਨੰਬਰ ਪੈਸਾ ਹੁਣ ਨਿਕਲਦਾ ਚੀਕਾਂ ਦੇ ਰਾਹੀਂ। ਤੁਸੀਂ ਵੇਖਿਆ ਹੋਣਾ ਕਿ ਜਿਹੜੇ ਆ ਦੋ ਨੰਬਰ ਦਾ ਪੈਸਾ, ਇਹਦਾ ਸਮਾਂ ਲਗਭਗ ਇੱਕ ਤੋਂ ਦਸ ਕੁ ਸਾਲ ਦਾ ਹੀ ਹੁੰਦਾ ਹੈ। ਤੇ ਜਦੋਂ ਕੋਈ ਮਨੁੱਖ ਦੋ ਨੰਬਰ ਦਾ ਪੈਸਾ ਕਮਾਉਣਾ ਸ਼ੁਰੂ ਕਰਦਾ ਨਾ, ਉਹਦੇ ਪੈਰ ਨਹੀਂ ਧਰਤੀ ਤੇ ਲੱਗਦੇ, ਉਹਦੇ ਪੈਰ ਧਰਤੀ ਤੋਂ ਤਾਂਹ ਤਾਂਹ ਲੱਗਦੇ ਨੇ। ਉਹ ਸਮਝਦਾ ਕਿ ਮੇਰੇ ਜਿਹੜੇ ਲੋਕ ਨੇ ਜਾਂ ਜਿਨ੍ਹਾਂ 'ਚ ਮੈਂ ਵਿਚਰਦਾ, ਇਹਨਾਂ ਨੂੰ ਤੇ ਅਕਲ ਹੀ ਨਹੀਂ ਹੈਗੀ, ਪੈਸਾ ਤੇ ਬਹੁਤ ਸੌਖਾ ਕਮਾਉਣਾ। ਜਿਵੇਂ ਜਿਵੇਂ ਦੋ ਨੰਬਰ ਦਾ ਪੈਸਾ ਘਰ ਆਉਂਦਾ ਤੇ ਮਨੁੱਖ ਦਾ ਜਿਹੜਾ ਚਿਹਰਾ ਨਾ, ਉਹ ਖਿੜਦਾ ਜਾਂਦਾ। ਮਨੁੱਖ ਇੰਨਾ ਪੀਕ ਤੇ ਪਹੁੰਚਦਾ, ਪੀਕ ਤੋਂ ਭਾਵ ਕਿ ਬੁਲੰਦੀ ਵੱਲ ਵਧਣ ਦੀ ਕੋਸ਼ਿਸ਼ ਕਰਦਾ ਪੈਸੇ ਪੱਖੋਂ। ਉਹ ਸਮਝਦਾ ਕਿ ਮੈਂ ਆਪਣੀ ਰਿਸ਼ਤੇਦਾਰੀ 'ਚ, ਭਾਈਚਾਰੇ 'ਚ, ਸਮਾਜਿਕ ਤਾਣੇ ਬਾਣੇ 'ਚ, ਦੋਸਤਾਂ ਮਿੱਤਰਾਂ 'ਚ ਨੂੰ ਮੈਂ ਪਿੱਛੇ ਛੱਡ ਚੁੱਕਾ ਤੇ ਮੈਂ ਇੱਕ ਵੱਡੀ ਦੁਨੀਆ 'ਚ, ਇੱਕ ਨਵੀਂ ਦੁਨੀਆ 'ਚ ਪ੍ਰਵੇਸ਼ ਕਰ ਲਿਆ। ਤੇ ਉਹ ਹਰ ਰੋਜ਼ ਹੀ ਜਦੋਂ ਇਹ ਪੈਸਾ ਆਈ ਜਾਂਦਾ ਤੇ ਉਹਦਾ ਘਰ ਦਾ ਜਿਹੜਾ ਮਾਹੌਲ ਹੁੰਦਾ, ਉਹ 'ਚ ਨਵੀਆਂ ਨਵੀਆਂ ਚੀਜ਼ਾਂ ਆਉਣੀਆਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆਉਣੀਆਂ, ਹਰ ਜੋ ਬੱਚਿਆਂ ਨੇ ਮੰਗਣਾ ਉਹ ਲੋੜ ਤੋਂ ਵੱਧ ਪੂਰਾ ਕਰ ਦੇਣਾ। ਜੇ ਬੱਚੇ ਨੇ ਇੱਕ ਚੀਜ਼ ਮੰਗੀ ਹੈ ਤੇ ਉਹਨੂੰ ਦੋ ਲੈ ਦੇਣੀਆਂ। ਤੇ ਆਂਢ ਗੁਆਂਢ ਜਾਂ ਭਾਈਚਾਰਕ ਲੋਕਾਂ ਨੂੰ ਪਤਾ ਹੁੰਦਾ ਆ ਕਿ ਪੈਸਾ ਜਿਹੜਾ ਇੰਨਾ ਆ ਰਿਹਾ, ਇਹ ਇਹਨਾਂ ਦੀ ਹੱਕ ਦੀ ਕਮਾਈ ਨਹੀਂ ਹੋ ਸਕਦੀ, ਇਹ ਦੋ ਨੰਬਰ ਦਾ ਹੀ ਪੈਸਾ ਆ। ਤੇ ਦੋ ਨੰਬਰ ਦੇ ਪੈਸੇ ਨਾਲ ਫਿਰ ਹੁੰਦਾ ਇਹ ਹੈ ਕਿ ਬੱਚਿਆਂ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਬਾਪ ਜਿਹੜਾ ਵਾ ਦੋ ਨੰਬਰ ਦਾ ਪੈਸਾ ਲਿਆ ਰਿਹਾ ਆ, ਸਾਰੇ ਪਰਿਵਾਰ ਨੂੰ ਪਤਾ ਹੁੰਦਾ। ਫਿਰ ਉਹਦੇ ਨਾਲ ਜਿਹੜਾ ਦੋ ਨੰਬਰ ਦਾ ਪੈਸਾ ਹੁੰਦਾ ਨਾ, ਉਹਦੇ ਨਾਲ ਬੱਚਿਆਂ ਦੀ ਜਿਹੜੀ ਮਾਨਸਿਕਤਾ ਉਹਨੂੰ ਬੜੀ ਮਾੜੀ ਸੱਟ ਵੱਜਦੀ। ਬੱਚੇ ਜਿਹੜੇ ਨੇ ਉਹ ਪਰਿਵਾਰਕ ਕਦਰਾਂ ਕੀਮਤਾਂ ਤੋਂ ਟੁੱਟ ਜਾਂਦੇ ਨੇ, ਰਿਸ਼ਤਿਆਂ ਦੇ ਮੋਹ ਤੋਂ ਟੁੱਟ ਜਾਂਦੇ ਨੇ। ਉਹ ਜਿਹੜਾ ਕਮਾ ਰਿਹਾ ਹੁੰਦਾ ਤੇ ਉਹ ਸਮਝਦਾ ਕਿ ਮੈਂ ਇਹ ਬੱਚਿਆਂ ਨੂੰ ਸਿਰਫ ਪੈਸਾ ਹੀ ਚਾਹੀਦਾ ਆ, ਪੈਸੇ ਤੋਂ ਬਿਨਾਂ ਇਹਨਾਂ ਦੀਆਂ ਕੋਈ ਹੋਰ ਲੋੜਾਂ ਨਹੀਂ ਹੈਗੀਆਂ। ਜਦੋਂ ਕਿ ਜ਼ਿੰਦਗੀ 'ਚ ਮਾਂ-ਬਾਪ ਦੇ ਪਿਆਰ ਦੀਆਂ ਵੀ ਬੜੀਆਂ ਲੋੜਾਂ ਹੁੰਦੀਆਂ ਨੇ, ਪੈਸੇ ਨਾਲੋਂ ਵੱਧ ਲੋੜਾਂ ਹੁੰਦੀਆਂ ਨੇ। ਲੇਕਿਨ ਉਹ ਹੁੰਦਾ ਕੀ ਹੈ ਕਿ ਉਹ ਬੰਦਾ ਆਪਣੀ ਦੁਨੀਆ 'ਚ ਮਸਤ ਰਹਿੰਦਾ ਕਿ ਮੈਂ ਬੱਚਿਆਂ ਨੂੰ ਉਹ ਕਰ ਦਿੱਤਾ, ਬੱਚਿਆਂ ਲਈ ਜੇ ਲੈ ਦਿੱਤਾ, ਵੱਡੇ ਘਰ ਬਣਾ ਤੇ, ਪਲਾਟ ਲੈ ਤੇ, ਜ਼ਮੀਨਾਂ ਲੈ ਤੀਆਂ, ਕੋਠੀਆਂ ਲੈ ਲਈਆਂ, ਜਾਂ ਮਹਿੰਗੇ ਮਹਿੰਗੇ ਮੈਂ ਹੋਰ ਕਈ ਤਰ੍ਹਾਂ ਦੇ ਸਮਾਨ ਲੈ ਕੇ ਆਪਣੇ ਪਰਿਵਾਰ ਨੂੰ ਦਿੱਤੇ। ਉਹ ਮਨੁੱਖ ਇਸ ਅਵਸਥਾ ਦੇ ਵਿੱਚ ਬਣਿਆ ਰਹਿੰਦਾ, ਸਮਾਂ ਆਪਣੀ ਚਾਲੇ ਚੱਲੀ ਜਾਂਦਾ ਤੇ ਬੱਚੇ ਜਿਹੜੇ ਨੇ ਅਕਸਰ ਦੋ ਨੰਬਰ ਦੇ ਪੈਸੇ ਵਾਲੇ ਨਾਲ ਵਿਗੜ ਜਾਂਦੇ ਨੇ। ਬੱਚੇ ਪਿਓ ਦੀ ਇੱਜ਼ਤ ਕਰਨਾ ਛੱਡ ਜਾਂਦੇ ਨੇ। ਤੇ ਜੇ ਕਦੇ ਘਰ 'ਚ ਉਹਦੀ ਮਾਂ ਕਹਿ ਵੀ ਦੇ, ਪੁੱਤਰ ਆਪਣੇ ਪਾਪਾ ਨੂੰ ਫੋਨ ਕਰੋ, ਉਹ ਆਏ ਨਹੀਂ ਹੈਗੇ, ਕਿੱਥੇ ਰੁੱਝ ਗਏ ਨੇ, ਕਿੰਨਾ ਸਮਾਂ ਹੋ ਗਿਆ। ਤੇ ਬੱਚੇ ਕਹਿਣਗੇ ਅੱਜ ਕੋਈ ਵੱਡਾ ਮੁਰਗਾ ਝਾੜਿਆ ਹੋਣਾ, ਉਹ ਕਿਤੇ ਪਾਰਟੀ ਸ਼ਾਰਟੀ ਕਰ ਰਹੇ ਹੋਣੇ ਆ, ਆਪੇ ਆ ਜਾਣਗੇ, ਮੇਰੇ ਕੋਲ ਨਹੀਂ ਫੋਨ ਹੁੰਦਾ। ਕਹਿਣ ਤੋਂ ਭਾਵ ਕੀ ਹੁੰਦਾ ਕਿ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਆਪਣੇ ਪਿਓ ਦੀਆਂ ਹਰਕਤਾਂ ਬਾਰੇ। ਤੇ ਫਿਰ ਇਹੋ ਜਿਹਾ ਪੈਸਾ ਕਮਾਉਣ ਦਾ ਫਾਇਦਾ ਕੀ?
ਇਹੋ ਜਿਹਾ ਪੈਸਾ ਕਮਾ ਕੇ ਆਪਾਂ ਲੈਣਾ ਕੀ? ਤੁਸੀਂ ਇਹ ਵੀ ਜਾਣਦੇ ਹੋ ਕਿ ਫਿਰ ਬਹੁਤ ਸਾਰੇ ਅਜਿਹੇ ਦੋ ਲੋਕਾਂ ਦੇ ਜਿਹੜੇ ਧੀਆਂ ਪੁੱਤਰੋਂ ਬਾਗੀ ਹੋ ਜਾਂਦੇ ਨੇ, ਘਰ-ਬਾਰ ਛੱਡ ਜਾਂਦੇ ਨੇ, ਬੁਰੀਆਂ ਆਦਤਾਂ 'ਚ ਪੈ ਜਾਂਦੇ ਨੇ, ਭੈੜੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਫਿਰ ਮਨੁੱਖ ਰੋਂਦਾ ਆ। ਫਿਰ ਜਦੋਂ ਮਨੁੱਖ ਰੋਂਦਾ, ਆਮ ਤੌਰ ਤੇ ਜਿਹੜੇ ਆ ਨਾ, ਜਦੋਂ ਕੋਈ ਮਨੁੱਖ ਰੋਂਦਾ ਉਹ 'ਚੋਂ ਨਾ ਅੱਥਰੂ ਨਿਕਲਦੇ, ਪਾਣੀ ਦੀਆਂ ਬੂੰਦਾਂ। ਲੇਕਿਨ ਜਿਹੜਾ ਬੰਦਾ ਗੁਨਾਹ ਕਰਦਾ ਹੈ, ਜਿਹਨੇ ਦੋ ਨੰਬਰ ਦਾ ਪੈਸਾ ਕਮਾਇਆ ਹੁੰਦਾ ਨਾ, ਉਹਦੀਆਂ ਅੱਖਾਂ ਦੇ ਵਿੱਚੋਂ ਖੂਨ ਦੇ ਅੱਥਰੂ ਡਿੱਗਦੇ ਨੇ। ਖੂਨ ਤੋਂ ਭਾਵ ਕਿ ਉਹ ਬਹੁਤ ਰੋਂਦਾ ਆ। ਇਹਦੀ ਉਮਰ ਵੀ ਬੰਦੇ ਦੀ ਥੋੜ੍ਹੀ ਹੁੰਦੀ ਹੈ ਜਿਹੜਾ ਗੁਨਾਹ ਕਰਦਾ, ਕਿਉਂਕਿ ਜਦੋਂ ਪੈਸਾ ਵੱਧ ਹੁੰਦਾ, ਮਨੁੱਖ ਨੇ ਮਹਿੰਗੀਆਂ ਮਹਿੰਗੀਆਂ ਸ਼ਰਾਬਾਂ ਪੀਣੀਆਂ, ਪਾਰਟੀਆਂ ਕਰਨੀਆਂ, ਰੋਜ਼ ਕਈ ਤਰ੍ਹਾਂ ਦੇ ਟਸਨਬਾਜ਼ੀਆਂ ਕਰਨੀਆਂ, ਹੋਰ ਨਸ਼ਿਆਂ 'ਚ ਉਲਝ ਜਾਣਾ, ਹੋਰ ਭੈੜੇ ਕੰਮਾਂ 'ਚ ਉਲਝ ਜਾਣਾ ਤੇ ਬਹੁਤ ਸਾਰੀਆਂ ਬਿਮਾਰੀਆਂ ਮਨੁੱਖ ਨੂੰ ਲੱਗ ਜਾਂਦੀਆਂ। ਇਹ ਬਿਮਾਰੀਆਂ ਜਦੋਂ ਮਨੁੱਖ ਤੇ ਥੋੜ੍ਹਾ ਚਿਰ 'ਚ ਹੀ, ਇੱਕ ਤੋਂ ਦਸ ਸਾਲ 'ਚ ਹੀ ਹੈਵੀ ਹੋ ਜਾਂਦੀਆਂ ਨੇ, ਤਾਂ ਫਿਰ ਮਨੁੱਖ ਜਿਹੜਾ ਆ ਉਹ ਆਪਣੇ ਆਪ ਨੂੰ ਬਿਮਾਰੀ ਅਵਸਥਾ 'ਚ ਆ ਜਾਂਦਾ। ਤੇ ਤੁਸੀਂ ਅਕਸਰ ਕਈ ਅਜਿਹੇ ਲੋਕਾਂ ਨੂੰ ਵੇਖਿਆ ਹੋਊਗਾ ਜਿਹੜੇ ਲੋਕ ਬਿਮਾਰ ਹੋਣ ਤੋਂ ਬਾਅਦ ਬਹੁਤ ਰੋਂਦੇ ਨੇ, ਬੜਾ ਰੋਣਗੇ। ਕਈ ਤੁਹਾਡੇ ਵਰਗੇ ਸੱਜਣ ਕਹਿਣਗੇ, ਵੇਖ ਹੁਣ ਕਿੱਦਾਂ ਰੋਂਦਾ, ਉਦੋਂ ਨਹੀਂ ਸੀ ਇਹਨੂੰ ਪਤਾ ਕਿ ਮੈਂ ਕਿਸੇ ਮਨੁੱਖ ਦੇ ਹੱਕ ਨੂੰ ਖਾ ਰਿਹਾ। ਕਿਉਂਕਿ ਆਮ ਤੌਰ ਤੇ ਤੁਸੀਂ ਵੇਖਿਆ, ਜਿਹੜਾ ਬੰਦਾ ਕੋਈ ਰਿਸ਼ਵਤ ਦਿੰਦਾ ਹੈ ਜਾਂ ਕੋਈ ਬੰਦਾ ਕਿਸੇ ਨੂੰ ਪੈਸੇ ਦਿੰਦਾ ਆ, ਉਹਦਾ ਜੀਅ ਨਹੀਂ ਕਰਦਾ ਮੈਂ ਪੈਸੇ ਦੇਵਾਂ, ਕਿਉਂਕਿ ਉਹਨੇ ਉਹ ਪੈਸੇ ਆਪਣੇ ਧੀ ਪੁੱਤਰ ਪਰਿਵਾਰ ਦੀ ਖੁਸ਼ੀ ਲਈ ਰੱਖੇ ਹੁੰਦੇ ਨੇ। ਹੋ ਸਕਦਾ ਉਹਨੇ ਉਹ ਪੈਸੇ ਆਪਣੀ ਧੀ ਲਈ ਸਕੂਟੀ ਨੂੰ ਲੈ ਕੇ ਦੇਣੀ ਹੋਵੇ, ਹੋ ਸਕਦਾ ਉਹਨੇ ਆਪਣੇ ਪੁੱਤਰ ਨੂੰ ਕੋਈ ਮੋਟਰਸਾਈਕਲ ਲੈ ਕੇ ਦੇਣਾ ਹੋਵੇ। ਜੇਕਰ ਉਹਨੂੰ ਕਿਤੇ ਦੋ ਨੰਬਰ ਦੇ ਪੈਸੇ ਦੇਣੇ ਭਰਨੇ ਪੈਂਦੇ ਨੇ, ਤੇ ਸਮਝ ਲਓ ਕਿ ਉਹ ਆਪਣੇ ਧੀ ਪੁੱਤ ਦੀ ਖੁਸ਼ੀ ਦਾ ਕਤਲ ਕਰਕੇ ਉਹ ਪੈਸੇ ਦੇ ਰਿਹਾ ਹੈ। ਤੇ ਜਦੋਂ ਤੁਸੀਂ ਇਹ ਵੀ ਜਾਣਦੇ ਹੋ ਕਿ ਕਿਸੇ ਦਾ ਕਤਲ ਕੀਤਾ ਹੋਵੇ ਨਾ, ਤੇ ਉਹਦਾ ਰੋਣਾ ਵੀ ਬੜਾ ਪੈਂਦਾ ਤੇ ਉਹਦੀ ਸਜ਼ਾ ਵੀ ਬੜੀ ਹੁੰਦੀ ਆ, ਕਿਉਂਕਿ ਕੁਦਰਤ ਬੜੀ ਬੇਅੰਤ ਆ। ਤੇ ਜਦੋਂ ਕੋਈ ਮਨੁੱਖ ਦੇ ਖੁਸ਼ੀਆਂ ਦਾ ਕਤਲ ਹੋ ਜਾਵੇ ਤਾਂ ਉਹ ਕੁਦਰਤੀ ਗੱਲ ਹੈ ਕਿ ਕਤਲ ਜਿਹੜਾ ਖੂਨ ਦੇ ਅੱਥਰੂ ਹੀ ਵਹਾਉਂਦਾ ਆ। ਜਦੋਂ ਅਸੀਂ ਦੋ ਨੰਬਰ ਦੇ ਪੈਸੇ ਲੈਂਦੇ ਆ ਜਾਂ ਕੋਈ ਮਨੁੱਖ ਲੈਂਦਾ ਆ, ਤਾਂ ਫਿਰ ਉਹਦੇ ਘਰ ਦੇ ਵਿੱਚ ਕੀ ਹੁੰਦਾ ਕਿ ਉਹਦੇ ਮਨੁੱਖ ਦੇ ਅੱਖਾਂ ਦੇ ਵਿੱਚੋਂ ਹਰ ਵੇਲੇ ਰੋਣਾ ਪਿਆ ਰਹਿੰਦਾ, ਹਰ ਵੇਲੇ ਉਹ ਅੰਦਰ ਹੀ ਅੰਦਰ ਸੜਦਾ ਰਹਿੰਦਾ। ਧੀਆਂ ਪੁੱਤ ਦੂਰ ਹੋ ਚੁੱਕੇ ਹੁੰਦੇ ਨੇ, ਉਮਰ ਦੇ ਨਾਲ ਬੰਦਾ ਮੰਜੇ ਤੇ ਪਿਆ ਹੁੰਦਾ, ਬੈੱਡ ਤੇ ਪਿਆ ਹੁੰਦਾ, ਤਾਂ ਲੇਕਿਨ ਉਹ ਰੋ ਰਿਹਾ ਹੁੰਦਾ ਤੇ ਇਹ ਗੱਲ ਯਾਦ ਕਰ ਰਿਹਾ ਹੁੰਦਾ ਕਿ ਉਹ ਫਲਾਨਾ ਬੰਦਾ ਤਰਲੇ ਕੱਢ ਰਿਹਾ ਸੀ ਮੇਰੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਪੈਸੇ ਮੈਂ ਆਪਣੇ ਕਿਸੇ ਬੱਚੇ ਦੀ ਖੁਸ਼ੀ ਲਈ ਰੱਖੇ, ਲੇਕਿਨ ਮੈਂ ਉਹਦੇ ਕੋਲ ਲੈ ਲਏ। ਅੱਜ ਉਹ ਪੈਸੇ ਜਿਹੜੇ ਆ ਉਹ ਬੰਦੇ ਨੂੰ ਰੋਣ ਦੇ ਲਈ, ਮਰਨ ਦੇ ਲਈ ਮਜਬੂਰ ਕਰਦੇ ਨੇ। ਕਹਿਣ ਤੋਂ ਭਾਵ ਕੀ ਕਿ ਮਨੁੱਖ ਦੀ ਜ਼ਿੰਦਗੀ ਬਹੁਤ ਹੀ ਦੁੱਖਾਂ ਭਰੀ ਹੋ ਜਾਂਦੀ ਆ। ਇਸ ਕਰਕੇ ਜ਼ਿੰਦਗੀ 'ਚ ਕਦੀ ਵੀ ਦੋ ਨੰਬਰ ਦੇ ਪੈਸੇ ਨਹੀਂ ਲੈਣੇ ਚਾਹੀਦੇ, ਹਮੇਸ਼ਾ ਮਿਹਨਤ ਵਾਲੇ ਪੈਸੇ ਲੈਣੇ ਚਾਹੀਦੇ। ਜਿਹੜੇ ਲੋਕ ਮਿਹਨਤ ਦੇ ਪੈਸੇ ਲੈਂਦੇ ਨੇ, ਉਹਨਾਂ ਘਰ 'ਚ ਖੁਸ਼ੀਆਂ ਵੀ ਬੜੀਆਂ ਹੁੰਦੀਆਂ, ਅਮੀਰੀ ਵੀ ਬੜੀ ਹੁੰਦੀ। ਹੁਣ ਕਈ ਲੋਕੀ ਕਹਿਣਗੇ ਅਮੀਰੀ ਕਿੱਦਾਂ ਹੋ ਜੂਗੀ ਜੀ? ਜਿਹਦਾ ਬੰਦਾ ਦੋ ਨੰਬਰ ਦੇ ਪੈਸੇ ਲੈਂਦਾ ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ, ਉਹਦੇ ਸ਼ੌਂਕ ਨਹੀਂ ਬਹੁਤੇ ਭੈੜੇ ਹੁੰਦੇ, ਕਿਉਂਕਿ ਬਹੁਤੇ ਪੈਸੇ ਤਾਂ ਮਨੁੱਖ ਦੇ ਬਿਮਾਰੀਆਂ ਤੇ ਖਰਚ ਹੋ ਰਹੇ ਨਾ ਅੱਜ ਦੇ ਸਮੇਂ 'ਚ। ਤੇ ਜਦੋਂ ਬਿਮਾਰੀ ਨਾ ਹੋਵੇ ਤਾਂ ਉਹ ਪੈਸਿਆਂ 'ਚ ਬਹੁਤ ਬਰਕਤ ਹੁੰਦੀ ਆ। ਤੇ ਬਰਕਤ ਵਾਲੇ ਪੈਸੇ ਜਿਹੜੇ ਲੋਕਾਂ ਦਾ ਘਰ 'ਚ ਲਿਆ ਕੇ ਆਪਾਂ ਰਾਸ਼ਨ ਖਾਂਦੇ ਆ, ਉਹ ਪੈਸਿਆਂ ਦੇ ਉਸ ਰਾਸ਼ਨ ਦੇ ਨਾਲ ਵੀ ਸਾਨੂੰ ਇੱਕ ਚੰਗੀ ਸ਼ਕਤੀ ਪ੍ਰਾਪਤ ਹੁੰਦੀ ਆ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਕਿ ਦੋ ਨੰਬਰ ਦਾ ਪੈਸਾ ਆਉਂਦਾ ਤੇ ਬੜਾ ਚੁੱਪ ਕਰਕੇ ਆ, ਲੇਕਿਨ ਜਦੋਂ ਨਿਕਲਦਾ ਚੀਕਾਂ ਬੜੀਆਂ ਮਰਵਾਉਂਦਾ, ਤੇ ਬਹੁਤ ਸਾਰੇ ਲੋਕਾਂ ਦੀਆਂ ਤੁਸੀਂ ਚੀਕਾਂ ਵੱਜਦੀਆਂ ਸੁਣੀਆਂ ਤੇ ਵੇਖੀਆਂ ਹੋਣਗੀਆਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।